ਇਹੀ ਬਾਬਾ ਇਹ ਜਿਹੜਾ 4.5 ਕਿੱਲੇ ਬਾਬਾ ਲਾਉਂਦਾ, ਅੱਧਾ ਕਿੱਲਾ ਕਣਕ ਦਾ ਲਾਉਂਦਾ।
ਹੁਣ ਅਸੀਂ 10 ਤਰੀਕ ਤੋਂ ਇੱਥੇ ਆਏ ਹੋਏ ਹਾਂ, 10 ਤਰੀਕ ਤੋਂ ਗੰਨੇ ਦੀ ਸੇਵਾ ਕਰ ਰਹੇ ਹਾਂ। ਅੱਧਾ ਕਿੱਲਾ ਕਣਕ ਦਾ ਬੀਜਿਆ, 4.5 ਕਿੱਲੇ ਗੰਨੇ ਦੇ langar ਵਾਸਤੇ ਹੀ ਲਾਏ ਆ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਬਹੁਤ ਵੱਡੇ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਇੱਥੇ ਨਜ਼ਰ ਆਉਂਦਾ ਹੈ ਤੇ ਇਸ ਵਾਰ ਵੀ ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਇੱਥੇ ਠਾਠਾ ਮਾਰਦਾ ਉਸੇ ਤਰ੍ਹਾਂ ਦਾ ਸੰਗਤਾਂ ਦਾ ਇਕੱਠ ਅਤੇ ਅਲੌਕਿਕ ਨਜ਼ਾਰਾ ਇੱਥੇ ਨਜ਼ਰ ਆਉਂਦਾ ਹੈ। ਪਰ ਇੱਥੇ ਇੱਕ ਖਾਸ ਗੱਲ ਰਹੀ ਹੈ ਕਿ ਇੱਥੋਂ ਇਹ ਜਿਹੜੀ ਗੰਨੇ ਦੇ ਜੂਸ ਦਾ langar ਲਾਇਆ ਗਿਆ ਇੱਕ ਵੱਖਰੇ ਤਰੀਕੇ ਦੇ ਨਾਲ ਜਿਹੜਾ, ਕਿਉਂਕਿ ਹਰ ਪਾਸੇ ਜਿਹੜਾ langar ਹਰ ਵੱਖੋ ਤਰ੍ਹਾਂ ਦਾ ਹੁੰਦਾ ਹੈ। ਕਿਹੜੇ ਪਿੰਡ ਦਾ ਇਹ langar ਹੈ ਤੇ ਇਸ ਪਿੰਡ ਦੇ ਵੱਲੋਂ ਤਕਰੀਬਨ 600 ਕੁਆਂਟਲ ਦੇ ਕਰੀਬ ਜਿਹੜਾ ਗੰਨਾ ਲਿਆ ਕੇ ਇੱਥੇ ਜਿਹੜਾ langar ਲਾਇਆ ਗਿਆ। ਗੱਲਬਾਤ ਕਰਾਂਗੇ ਇਸ ਪਿੰਡ ਦੇ ਮੋਤਬਰਾਂ ਦੇ ਨਾਲ ਤੇ ਇੱਕ ਟੈਕਨੀਕ ਵੱਖਰੀ ਹੈ ਕਿਉਂਕਿ ਦੋ ਟਰੈਕਟਰਾਂ ਦੇ ਨਾਲ ਤਕਰੀਬਨ 6 ਘਲਾੜ ਜਿਹੜੇ ਉਹ ਚਲਾਏ ਜਾ ਰਹੇ ਨੇ। ਇਹ ਤਕਨੀਕ ਦੇ ਬਾਰੇ ਵੀ ਗੱਲਬਾਤ ਜਿਹੜੀ ਅੱਜ ਇੱਥੇ ਕਰਾਂਗੇ। ਸਾਡੇ ਨਾਲ ਇੱਥੋਂ ਦੇ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸੀਂ ਡਿਸਟ੍ਰਿਕਟ ਮੋਗਾ, ਪਿੰਡ ਬੱਧਨੀ ਕਲਾਂ ਦੇ ਕਾਫੀ ਪਿੰਡਾਂ ਦੇ ਸੇਵਾਦਾਰ ਨੇ, ਹਲਕਾ ਮੋਗਾ ਦੇ।
ਕਿੰਨੇ ਸਾਲਾਂ ਤੋਂ ਇਹ ਸੇਵਾ ਜਿਹੜੀ ਹੈ ਲਗਾਤਾਰ ਕਰ ਰਹੇ ਹੋ?
ਤਕਰੀਬਨ ਲਗਭਗ ਹੋ ਗਏ 24 ਸਾਲ।
ਇਹ ਸਿਰਫ ਦਮਦਮਾ ਸਾਹਿਬ ਆਉਂਦੇ ਹੋ ਜਾਂ ਹੋਰ ਵੀ ਸਥਾਨਾਂ ਤੇ?
ਅਸੀਂ ਪਹਿਲਾਂ ਫਤਿਹਗੜ੍ਹ ਸਾਹਿਬ ਸੇਵਾ ਕਰਦੇ ਹਾਂ, ਉਸ ਤੋਂ ਬਾਅਦ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ, ਹੁਣ ਤਲਵੰਡੀ ਸਾਬੋ ਕੀ ਇੱਥੇ ਵਿਸਾਖੀ ਤੇ। ਇਹ ਗੁਰੂ ਦਸਵੇਂ ਪਾਤਸ਼ਾਹ ਦੀ ਕਿਰਪਾ ਹੈ ਸਾਰੇ ਨਗਰਾਂ ਤੇ, ਤੇ ਸਾਰੀਆਂ ਸੰਗਤਾਂ ਬਹੁਤ ਰਲ ਮਿਲ ਕੇ langar ਦੀ ਸੇਵਾ ਕਰਦੀਆਂ, ਰੋਹ ਦੀ langar ਦੀ ਕਾਫੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਹੁਣ ਅਸੀਂ 10 ਤਰੀਕ ਤੋਂ ਇੱਥੇ ਆਏ ਹੋਏ ਹਾਂ, 10 ਤਰੀਕ ਤੋਂ ਗੰਨੇ ਦੀ ਸੇਵਾ ਕਰ ਰਹੇ ਹਾਂ।
ਕਿੰਨਾ ਗੰਨਾ ਜਿਹੜਾ ਇੱਥੇ ਇੱਕ ਵਾਰ ਦੇ ਵਿੱਚ ਲੱਗਦਾ ਜਦੋਂ ਲੈ ਕੇ ਆਉਂਦੇ ਹੋ?
ਇੱਥੇ ਅਸੀਂ ਲੈ ਕੇ ਆਏ ਹੈਗੇ ਹਾਂ 600 ਕੁਇੰਟਲ ਗੰਨਾ। 600 ਕੁਇੰਟਲ ਘਲਾੜੇ ਨੇ, ਕਈ ਵਾਰ ਇਲਾਕੇ 'ਚ ਬੇਲਣੇ ਕਿਹਾ ਜਾਂਦਾ, ਅਸੀਂ ਘਲਾੜੇ ਕਹਿੰਦੇ ਨੇ। ਸਾਡੇ ਨਾਲ ਕਲਾਮ ਪਿੰਡ ਤੋਂ ਭਾਈ ਜੀਤ ਸਿੰਘ ਹੋਣੀ, ਉਹ ਬਹੁਤ ਵਧੀਆ ਸੇਵਾਦਾਰ ਨੇ। ਉਹਨਾਂ ਦੇ ਕੋਲੇ ਸਾਰੇ 5 ਕਿੱਲੇ ਜ਼ਮੀਨ ਦੇ ਹੈ, ਤਾਂ ਅੱਧਾ ਕਿੱਲਾ ਕਣਕ ਦਾ ਬੀਜਿਆ, 4.5 ਕਿੱਲੇ ਗੰਨੇ ਦੇ langar ਵਾਸਤੇ ਹੀ ਲਾਏ ਆ। ਬਹੁਤ ਸੇਵਾ ਉਹਨਾਂ ਦੀ, ਵਧੀਆ ਸੇਵਾ ਭਾਈ, ਅਸੀਂ ਸਾਰੇ ਰਲ ਮਿਲ ਕੇ ਸੇਵਾ ਕਰਦੇ ਆ।
ਤੇ ਇਹ ਸਭ ਵਿਸਾਖੀ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਮੈਂ ਇੱਥੇ ਜਾਣਨਾ ਚਾਹੂੰਗਾ ਕਿ ਜਿਵੇਂ ਤੁਸੀਂ ਦੱਸਿਆ ਕਿ ਗੰਨਾ ਹੁਣ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਗੰਨੇ ਦੀ ਕਾਸ਼ਤ ਉਹ ਘਟੀ ਹੈ, ਪੰਜਾਬ ਦੇ ਕਿਸਾਨ ਗੰਨਾ ਲਾਉਣਾ ਘਟੇ ਨੇ, ਜਿਹੜੇ ਰੇਹੜੀਆਂ ਵਾਲੇ ਵੀ ਨੇ ਉਹ ਵੀ ਗੰਨਾ ਜਿਹੜਾ ਬਾਹਰੋਂ ਲੈ ਕੇ ਆਉਂਦੇ ਨੇ, ਬਾਹਰੋਂ ਜਿਹੜਾ ਲਿਆ ਕੇ ਗੰਨਾ ਵਰਤਦੇ ਨੇ। ਮੈਨੂੰ ਇਹਦੇ ਬਾਰੇ ਜ਼ਰੂਰ ਦੱਸਿਓ।
ਉਹਦੇ ਵਿੱਚ ਇਹ ਹੈ ਵੀ ਜਿੱਦਾਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ, ਕੋਈ ਵੀ ਸਰਕਾਰ ਹੋਵੇ, ਉਹ ਸਹੀ ਪ੍ਰਬੰਧ ਕਰਨ, ਜ਼ਿਮੀਂਦਾਰਾਂ ਨੂੰ ਸਹੂਲਤਾਂ ਦੇਣ, ਮਿੱਲਾਂ ਨਾ ਬੰਦ ਹੁੰਦੀਆਂ, ਗੰਨਾ ਬੀਜਿਆ ਜਾਂਦਾ, ਗੰਨੇ ਦੀ ਬਹੁਤ ਵਧੀਆ ਖੇਤੀ ਹੈ।
ਨਹੀਂ, ਮੈਂ ਪੁੱਛਣਾ ਜਿਹੜਾ ਇੱਥੇ ਗੰਨਾ ਆਇਆ ਪੰਜਾਬ ਦਾ ਹੀ ਹੈ ਜਾਂ ਇਹ ਵੀ ਬਾਹਰੋਂ ਲੈ ਕੇ ਆਏ?
ਨਹੀਂ, ਇਹ ਪੰਜਾਬ ਦਾ ਜੀ। ਇਹ ਬੱਧਨੀ ਕਲਾਂ 300 ਕੁਇੰਟਲ ਬੱਧਨੀ ਕਲਾਂ ਅਸੀਂ ਆਪ ਤਿਆਰ ਕੀਤਾ, ਗੁਰੂ ਮਹਾਰਾਜ ਨੇ ਕਰਵਾਇਆ, ਤੇ 300 ਕੁਇੰਟਲ ਨਵੇਂ ਸ਼ਹਿਰ ਤੋਂ ਕਲਾਮ ਪਿੰਡ ਤੋਂ ਆਇਆ।
ਇਹ ਚੱਲਦਾ ਕਿਵੇਂ ਆ ਜਿਹੜਾ? ਕਿਉਂਕਿ ਇਹਦੇ 'ਚ ਮੈਂ ਗੱਲਬਾਤ ਜ਼ਰੂਰ ਇਹਦੇ ਵਿਖਾ ਕੇ ਕਰਨਾ ਚਾਹਾਂਗਾ ਕਿ ਇਹ ਜਿਹੜੇ ਤਿੰਨ ਘਰਾੜ ਨੇ ਇੱਕੋ ਟਰੈਕਟਰ ਦੇ ਨਾਲ ਚੱਲਦੇ ਨੇ।
ਇਹ ਇੱਕੋ ਟਰੈਕਟਰ ਦੇ ਨਾਲ ਜੀ। ਇਹ ਸਾਡੇ ਭਾਈ ਅਮਰੀਕ ਸਿੰਘ ਨੇ ਨਵੇਂ ਸ਼ਹਿਰ ਤੋਂ, ਉਹਨਾਂ ਦੀ ਇਹ ਤਕਨੀਕ ਹੈ, ਉਹਨਾਂ ਨੇ ਇਹ ਬੜੀ ਰੀਝ ਨਾਲ ਘਲਾੜੇ ਤਿਆਰ ਕਰਾਏ ਨੇ ਤੇ ਬਹੁਤ ਵਧੀਆ ਇੱਕੋ ਟਰੈਕਟਰ ਘੱਟ ਰੇਸ ਤੇ ਚੱਲੀ ਜਾਂਦਾ ਹੈ, ਬਹੁਤ ਵਧੀਆ ਰੋਹ ਨਿਕਲ ਰਿਹਾ, ਸੰਗਤਾਂ ਨੂੰ ਤਾਜ਼ਾ ਤਾਜ਼ਾ ਰੋਹ ਪਿਆਇਆ ਜਾਂਦਾ।
ਤਕਰੀਬਨ ਕਿੰਨੇ ਦਿਹਾੜੀ ਦੇ ਵਿੱਚ ਕਿੰਨਾ ਰੋਹ ਜਿਹੜਾ ਪਿਲਾ ਦਿੰਦੇ ਹੋ, ਕਿੰਨਾ ਕੁਇੰਟਲ ਗੰਨਾ ਜਿਹੜਾ ਲੱਗ ਜਾਂਦਾ?
ਦਿਹਾੜੀ ਦੇ ਵਿੱਚ ਮੰਨ ਕੇ ਚੱਲੋ ਵੀ 200 ਕੁਇੰਟਲ ਨਿੱਤ ਡੇਲੀ ਪਿਆਇਆ ਜਾਂਦਾ।
200 ਕੁਇੰਟਲ ਤਕਰੀਬਨ ਰੋਜ਼ ਲੱਗ ਜਾਂਦਾ।
ਹਾਂ ਹਾਂ।
ਹੋਰ ਕੀ ਕੀ ਕਹੋਗੇ? ਅਸੀਂ ਦੇਖ ਰਹੇ ਹਾਂ ਵਿੱਚ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਵਿੱਚ।
ਅਸੀਂ ਇਹਦੇ ਵਿੱਚ ਕਿੰਨੂ ਪਾ ਰਹੇ ਹਾਂ, ਮਸਮੀਆਂ ਪਾ ਰਹੇ ਹਾਂ, ਵਿੱਚ ਅਦਰਕ ਪਾ ਰਹੇ ਹਾਂ, ਪੁਦੀਨਾ ਪਾ ਰਹੇ ਹਾਂ, ਕਾਲਾ ਪੂਰਾ ਵਧੀਆ ਬਣਾ ਰਹੇ ਜੀ।
ਠੰਡਾ ਮਾਹੌਲ ਕਰ ਰਹੇ ਹੋ,
ਸਾਰੀ ਸੰਗਤਾਂ ਦਾ ਮਾਣ ਆ ਵੀ ਵਧੀਆ ਸੇਵਾ ਕਰਨੀ, ਗੁਰੂ ਮਹਾਰਾਜ ਕਿਰਪਾ ਕਰਦੇ ਨੇ।
ਤੇ ਜਿਹੜਾ ਜਿਸ ਤਰ੍ਹਾਂ ਦੇ ਨਾਲ ਆ ਵੀ ਇੱਥੇ ਇਕੱਠਾ ਹੋਈ ਜਾਂਦਾ, ਕਹਿੰਦੇ ਅਕਸਰ ਜਦੋਂ langar ਲੱਗਣ ਤੋਂ ਬਾਅਦ ਨਾ ਆਹ ਚੀਜ਼ਾਂ ਬਚ ਜਾਂਦੀਆਂ ਨੇ, ਫਿਰ ਇਹਨਾਂ ਦਾ ਕੀ ਕਰਦੇ ਹੋ?
ਇਹ ਜਿਹੜੇ ਸਾਡੇ ਬਾਬਾ ਜੀ ਨੇ, ਸੰਤ ਬਾਬਾ ਲਾਭ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਇਹਨਾਂ ਨਾਲ ਸਾਡਾ ਮੋਢਾ ਤੋਂ ਬਹੁਤ ਪਿਆਰ ਹੈ। ਇਸ ਸਥਾਨ ਤੇ ਤਾਂ ਹੀ ਇਹ langar ਦੀ ਸੇਵਾ ਕਰ ਰਹੇ ਹਾਂ ਵੀ ਇਹ ਬਾਅਦ ਚ langar ਦੇ ਬਾਲਣ ਲਈ ਕੰਮ ਆਵੇ, ਬਾਅਦ ਚ ਇਹਦਾ ਬਾਲਣ ਅੱਗ ਮਚਾਈ ਜਾਊਗੀ, ਪ੍ਰਸ਼ਾਦਾ ਲਊਗਾ, ਦਾਲ ਸਬਜ਼ੀਆਂ ਬਣਨਗੀਆਂ।
ਬਿਲਕੁਲ। ਸੋ ਪਿੰਡ ਦੇ ਵੱਲੋਂ ਕਿੰਨਾ ਕੁ ਸਾਥ ਰਹਿੰਦਾ ਉਹ ਇਹ ਸਾਰੇ ਕੰਮਾਂ ਦੇ ਵਿੱਚ? ਪਿੰਡ ਕਹਿ ਦਈਏ ਜਾਂ ਤੁਹਾਡਾ ਨਗਰ ਸਾਰਾ ਕਹਿ ਦਈਏ, ਕਿੰਨਾ ਕੁ ਸਾਥ ਰਹਿੰਦਾ?
ਪਿੰਡ ਪੂਰਾ ਜੀ, ਪੂਰਾ ਇਲਾਕਾ ਸਾਡੇ ਨਾਲ ਹੈ, ਇਕੱਲਾ ਪਿੰਡ ਨਹੀਂ, ਪੂਰਾ ਇਲਾਕਾ।
ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਪਿੰਡ ਦੇ ਵਿੱਚੋਂ ਜਿਸ ਤਰ੍ਹਾਂ ਦੇ ਨਾਲ ਤੁਸੀਂ ਪਹਿਲਾਂ ਅਨੰਦਪੁਰ ਸਾਹਿਬ ਜਾਂਦੇ ਹੋ, ਫਤਿਹਗੜ੍ਹ ਸਾਹਿਬ ਜਾਂਦੇ ਹੋ ਤੇ ਇੱਥੇ ਆਉਂਦੇ ਹੋ ਲਗਾਤਾਰ, ਮੈਂ ਕਹਿੰਦਾ ਫਿਰ 6 ਮਹੀਨੇ ਤੁਹਾਡੇ ਲੰਗਰਾਂ 'ਚ ਹੀ ਲੰਘ ਜਾਂਦੇ ਨੇ।
ਇੱਕੋ ਗੱਲ ਇਹ ਹੈ ਵੀ ਜਿੱਥੇ ਸਾਡੀ ਗੱਲ ਆਉਂਦੀ ਹੈ, ਸਾਡਾ ਅੱਧਾ ਕੁ ਪਰਿਵਾਰ ਬਾਹਰ ਆ, ਅੱਧਾ ਕੁ ਇੱਥੇ ਹੈ। ਬਾਹਰਲੇ ਪਰਿਵਾਰ ਦਾ ਪੂਰਾ ਸੀਗਾ ਵੀ ਬਾਹਰੋਂ, ਹੁਣ ਮੈਂ 12ਵੇਂ ਮਹੀਨੇ 6 ਤਰੀਕ ਨੂੰ ਕੈਨੇਡਾ ਤੋਂ ਆਇਆ। ਇਹ ਮਨ ਦੇ ਵਿੱਚ ਸ਼ਰਧਾ ਭਾਵਨਾ ਲੈ ਕੇ ਆਏ ਵੀ ਅਸੀਂ ਲੰਗਰਾਂ ਦੀ ਸੇਵਾ ਕਰਨੀ ਹੈ।
ਸੇਵਾ ਦੀ ਭਾਵਨਾ ਨਾਲ ਆਏ ਹਾਂ ਤੇ 30 ਅਪ੍ਰੈਲ ਨੂੰ ਮੈਂ ਫਿਰ ਵਾਪਸ ਚਲਾ ਜਾਣਾ।
ਕੈਨੇਡਾ ਤੋਂ ਆ ਕੇ ਫਿਰ ਇੱਥੇ ਰੋਹ ਪਲਾਇਆ ਜਾ ਰਿਹਾ ਅੱਜ ਇਹ।
ਹਾਂਜੀ, ਔਰ ਗੁਰੂ ਮਹਾਰਾਜ ਦੀ ਕਿਰਪਾ ਦਾ ਸਦਕੇ ਸਭੇ ਗੁਰੂਆਂ ਦੀ ਦੇਣ ਹੈ। ਅਸੀਂ ਤਾਂ ਕੀ ਕਰ ਸਕਦੇ ਭਾਈ, ਇਹ ਤਾਂ ਸਧਾਰਨ ਬੰਦੇ ਆ।
ਇਹੋ ਜਿਹੇ ਜੁਗਾੜ ਕਦੇ ਬਾਹਰ ਜਾ ਕੇ ਲਾਏ ਨੇ?
ਹਾਂ, ਬਹੁਤ ਬਾਹਰ ਵੀ ਆਪਣੇ ਗੁਰਦੁਆਰਾ ਸਾਹਿਬ ਦੇ ਸਿੰਘਾਂ ਦੀ ਬਹੁਤ ਚੜ੍ਹਦੀ ਕਲਾ, ਪੰਜਾਬੀਆਂ ਦੀ ਬਹੁਤ ਚੜ੍ਹਦੀ ਕਲਾ, ਚੜ੍ਹਦੀ ਕਲਾ ਵਾਲੇ ਸਿੰਘ ਨੇ ਬਹੁਤ। ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਕੋਈ ਫੰਕਸ਼ਨ ਹੁੰਦਾ ਹੈ, ਜਦੋਂ ਕੋਈ ਅਵਤਾਰ ਦਿਹਾੜਾ ਆਉਂਦਾ ਗੁਰੂਆਂ ਦਾ, ਬਹੁਤ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਨੇ।
ਇਹ ਹੁਣ ਤੁਸੀਂ 14 ਤਰੀਕ ਤੱਕ ਤਕਰੀਬਨ ਇੱਥੇ ਰਹੋਗੇ ਤੇ ਉਸ ਤੋਂ ਬਾਅਦ ਵਾਪਸੀ ਕਰ ਜੂਗੇ?
ਅਸੀਂ 15 ਨੂੰ ਵਾਪਸੀ ਕਰਾਂਗੇ। ਕੱਲ੍ਹ ਦੀ ਦਿਹਾੜੀ ਸਾਰੀ ਦਿਹਾੜੀ ਰੋਜ਼ ਚੱਲੂਗਾ, 10 ਤੋਂ ਲੈ ਕੇ 14 ਤੱਕ।
ਤੁਹਾਡੇ ਨਾਲ ਸੇਵਾਦਾਰ ਵੀ ਬਹੁਤ ਮਿਹਨਤੀ ਨੇ। ਅਸੀਂ ਜਦੋਂ ਇੱਥੇ ਦੇਖ ਰਹੇ ਸੀ, ਨਜ਼ਰ ਮਾਰ ਰਹੇ ਸੀ, ਸਵੇਰ ਤੋਂ ਜਿਹੜੇ ਤੁਹਾਡੇ ਸੇਵਾਦਾਰ ਲੱਗੇ ਹੋਏ ਨੇ, ਉਸੇ ਤਰ੍ਹਾਂ ਕੱਪੜੇ ਵੀ ਕਹਿੰਦੇ ਆਕੜੇ ਪਏ ਨੇ ਗੰਨੇ ਦੇ ਰੋਹ ਦੇ ਨਾਲ, ਉਸੇ ਤਰ੍ਹਾਂ ਲੱਗੇ ਹੋਏ ਨੇ। ਸੇਵਾਦਾਰਾਂ ਦਾ ਬਹੁਤ ਸਾਰਾ ਸਹਿਯੋਗ ਹੈ ਤੁਹਾਡੇ ਨਾਲ।
ਸੇਵਾਦਾਰ ਐਡੇ ਤਕੜੇ ਨੇ ਵੀ ਇਹ ਹਜੇ ਮੈਂ ਤਾਂ ਇਸ਼ਨਾਨ ਕਰ ਲਿਆ, ਹਜੇ ਇਹਨਾਂ ਨੇ ਇਸ਼ਨਾਨ ਨਹੀਂ ਕੀਤਾ, ਉਵੇਂ ਸੇਵਾ ਕਰੀ ਜਾਂਦੇ ਨੇ। ਇਹਨਾਂ ਚੋਂ ਨਿਕੰਮਾ ਮੈਂ ਹੀ ਆ, ਹੋਰ ਸਾਰੇ ਵਧੀਆ ਨੇ, ਹੋਰ ਸਾਰੇ ਸੇਵਾਦਾਰ ਵਧੀਆ ਨੇ। ਸਾਡੇ ਨਾਲ ਸਾਡੇ ਸੇਵਾਦਾਰ ਵਧੀਆ ਨੇ।
ਨਹੀਂ ਬਿਲਕੁਲ। ਇਹ ਸਾਰੇ ਤੁਹਾਡੇ ਪਿੰਡ ਦੇ ਹੀ ਨੇ?
ਆ ਪਿੰਡਾਂ ਦੇ, ਕੱਲੇ ਪਿੰਡਾਂ ਦੇ, ਬਹੁਤ ਪਿੰਡਾਂ ਦੇ ਸੇਵਾਦਾਰ ਨੇ ਇੱਥੇ।
ਪਿੰਡਾਂ ਦੇ। ਕਿੰਨੇ ਕਿੰਨੇ ਪਿੰਡਾਂ ਤੋਂ ਸੰਗਤ ਤਕਰੀਬਨ ਇੱਥੇ ਤੁਹਾਡੇ ਸਹਿਯੋਗ ਦਿੰਦੀ?
ਆ ਜਿਹੜੀ ਅੱਜ ਦੀ ਹੈ, ਅਨੰਦਪੁਰ ਸਾਹਿਬ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਫਤਿਹਗੜ੍ਹ ਸਾਹਿਬ ਬਹੁਤ ਹੁੰਦੀ ਹੈ। ਇੱਥੇ ਅਸੀਂ ਜਿੰਨੀ ਕੁ ਲੋੜ ਸੀਗੇ, ਮੰਨ ਲਓ 100 ਕੁ ਸੇਵਾਦਾਰ, 100 ਕੁ ਸੇਵਾਦਾਰ ਮੰਨ ਕੇ ਚੱਲੋ ਵੀ ਸਾਡੇ ਬੱਧਨੀ ਕਲਾਂ ਤੋਂ ਅਸੀਂ ਹੋਵਾਂਗੇ 50 ਤੋਂ ਉੱਤੇ, ਤੇ ਫਿਰ ਮੰਨ ਲਓ ਵੀ ਜਿਵੇਂ ਚੜੈਕ ਹੋ ਗਿਆ, ਡਾਲਾ ਹੋ ਗਿਆ, ਹੋਰ ਬਹੁਤ ਪਿੰਡਾਂ ਦੇ ਨੇ, ਰੌਕੇ ਕਲਾਂ ਹੋ ਗਏ, ਉਹ ਪਿੰਡਾਂ ਦੇ ਬਹੁਤ ਮੁੰਡੇ ਸੇਵਾ ਨਾਲ ਕਰਨ ਆਏ ਹੋਏ ਨੇ, ਸ਼ਰਧਾ ਭਾਵਨਾ ਨਾਲ ਆਏ ਹੋਏ ਨੇ।
ਹਾਂ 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 ਬਿਲਕੁਲ। ਸੋ ਇੱਥੇ ਜਿਹੜੀ ਤਸਵੀਰ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਦਿਖਾਉਣ। ਇਹ ਬਾਪੂ ਜੀ ਜਦੋਂ ਅਸੀਂ ਆਏ ਸੀਗੇ, ਬਾਪੂ ਜੀ ਇਸੇ ਤਰ੍ਹਾਂ ਸੇਵਾ ਕਰ ਰਹੇ ਸੀ, ਪੱਗ ਵੀ ਗਰੀਸ ਨਾਲ ਲਿਬੜੀ ਹੋਈ ਆ, ਲੀੜੇ ਵੀ ਜਿਹੜੇ ਨੇ ਉਹ ਪੂਰੇ ਤਰ੍ਹਾਂ ਗੰਨੇ ਦੇ ਰੋਹ ਦੇ ਨਾਲ ਨੇ। ਕਦੋਂ ਤੋਂ ਲੱਗੇ ਹੋਏ ਹੋ? ਸਵੇਰ ਤੋਂ?
ਹਾਂਜੀ, ਸਵੇਰ ਤੋਂ 6 ਵਜੇ ਤੋਂ।
ਆਪਣਾ ਮੈਂ ਦੱਸਤਾ ਵੀ ਬਾਬਾ ਲਾਹ ਸੁਣਾ ਸਾਡਾ ਬਹੁਤ
6 ਵਜੇ ਤੋਂ ਹੀ?
ਹਾਂਜੀ।
ਥੱਕੇ ਨਹੀਂ ਅਜੇ ਤੱਕ?
ਹਾਂ, ਨਹੀਂ।
ਇਹ ਬਾਬਾ ਰਾਤ ਤੱਕ ਬਾਬੇ ਨੇ ਚੱਕ ਕਰਨੀ ਆ ਸੇਵਾ, ਬਾਬੇ ਨੇ ਰਾਤ ਤੱਕ। ਇਹੀ ਬਾਬਾ ਇਹ ਜਿਹੜਾ 4.5 ਕਿੱਲੇ ਬਾਬਾ ਲਾਉਂਦਾ, ਅੱਧਾ ਕਿੱਲਾ ਕਣਕ ਦਾ ਲਾਉਂਦਾ।
ਬਾਪੂ, 5 ਕਿੱਲੇ ਨੇ?
ਹੂੰ, ਹਾਂਜੀ।
ਕਿੰਨੇ ਕਿੱਲੇ ਗੰਨੇ ਦੇ ਲਾਏ ਨੇ?
ਹੈਗੇ ਚਾਰ ਖੇਤ।
4 ਕਿੱਲੇ।
ਇਹਨਾਂ ਦਾ ਮੈਂ ਜ਼ਿਕਰ ਕਰਿਆ।
ਹਾਂਜੀ।
ਹਾਂ, ਫੇਰ ਘਰ ਦੇ ਨਹੀਂ ਕਹਿੰਦੇ ਵੀ 5 ਕਿੱਲੇ ਹੈਗੇ ਨੇ, ਉਹ ਚੋਂ 4 4.5 ਗੰਨੇ ਦੇ ਲਾ ਤੇ ਆਪਣੇ ਪੱਲੇ ਕੀ ਬਚਣਾ?
ਉਹ ਸਾਰੀ ਜਾਂਦਾ, ਨਿਆਣੇ ਠੀਕ ਆ।
ਹਾਂ,
ਹਾਂ,
ਨਿਆਣੇ ਕੈਨੇਡਾ 'ਚ ਹੈ।
ਨਿਆਣੇ ਕੀ ਕਰਦੇ ਨੇ?
ਨਿਆਣੇ ਕੈਨੇਡਾ 'ਚ।
ਅੱਛਾ, ਵੀ ਕੈਨੇਡਾ ਵਾਲੇ ਨੇ ਦੇਤੀ ਸੇਵਾ ਲਾਤੀ ਹੈ 5 ਕਿੱਲਿਆਂ ਦੀ।
ਮਹਾਰਾਜ ਨੇ ਲਾਈ ਆ, ਕੈਨੇਡਾ ਤੇ ਨਹੀਂ ਲਾਈ, ਮਹਾਰਾਜ ਨੇ ਲਵਾਈ ਆ।
ਹੈਂ?
ਇਹ ਜੀ ਸਾਡੇ ਸੰਤ ਬਾਬਾ ਲਾਭ ਸਤੋਂ ਬਰੋਂ ਸਾਏ ਸੰਤ ਬਾਬਾ ਕੁਲਵਿੰਦਰ ਸਿੰਘ ਜੀ, ਇੱਥੋਂ ਦੇ ਬਾਬਾ ਜੀ ਪ੍ਰਬੰਧਕ ਨੇ।
ਹੂੰ ਹੂੰ ਹੂੰ
ਬਹੁਤ ਤਕੜੀ ਸੇਵਾ ਸਾਨੂੰ ਇਹਨਾਂ ਨੇ ਆ ਕੇ, ਇਹਨਾਂ ਨੇ ਸਾਨੂੰ ਪਿਆਰ ਦਿੱਤਾ, ਰਹਿਣ ਲਈ ਕਮਰੇ ਦਿੱਤੇ ਤੇ ਪੂਰਾ ਸਹਿਯੋਗ ਹੈ ਇਹਨਾਂ ਦਾ, ਤੇ ਪਾਣੀ ਦਾ ਹੋਰ ਸਾਰਾ ਪ੍ਰਬੰਧ ਇਹਨਾਂ ਨੇ ਕਰਕੇ ਦਿੱਤਾ, ਥਾਂ ਦੀ ਅਰੇਂਜਮੈਂਟ ਇਹਨਾਂ ਨੇ ਕਰਕੇ ਦਿੱਤੀ।
ਹੈ ਹੂੰ ਬਿਲਕੁਲ।
ਸ਼੍ਰੋਮਣੀ ਕਮੇਟੀ ਨੇ ਸਾਨੂੰ ਪ੍ਰਬੰਧ ਨਹੀਂ ਦਿੱਤਾ।
ਸ਼੍ਰੋਮਣੀ ਕਮੇਟੀ ਦੇ ਨਾਲ ਵੀ ਨਾਰਾਜ਼ਗੀ ਜ਼ਰੂਰ ਹੈ ਜਿਹੜੀ ਹੈ ਨਾ। ਸੋ ਇਹ ਤਸਵੀਰ ਜਿਹੜੀ ਹੈ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਬਹੁਤ ਖਾਸ ਤਸਵੀਰ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਨੌਜਵਾਨ ਜਿਹੜੇ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸੋ ਇਹ ਸਵੇਰ ਤੋਂ ਹੀ ਤਕਰੀਬਨ 10 ਤਰੀਕ ਤੋਂ ਸੰਗਤ ਜਿਹੜੀ ਇੱਥੇ ਪਹੁੰਚੀ ਹੈ, 5 ਦਿਨ ਲਗਾਤਾਰ ਇੱਥੇ ਗੰਨੇ ਦੇ ਰੋਹ ਦਾ ਜਿਹੜਾ langar ਚਲਾਇਆ ਜਾਂਦਾ ਹੈ। ਅਕਸਰ ਕਹਿੰਦੇ ਨੇ ਕਿ ਤੁਹਾਡੀ ਸੇਵਾ ਕਰਨ ਦਾ ਮਨ ਹੋਣਾ ਚਾਹੀਦਾ ਹੈ ਤੇ ਜਿਹੜੀ ਸੇਵਾ ਗੁਰੂ ਮਹਾਰਾਜ ਤੁਹਾਡੇ ਤੋਂ ਆਪ ਲੈ ਲੈਂਦੇ ਨੇ। ਉਸੇ ਤਰ੍ਹਾਂ ਦੇ ਸਿੱਖ ਦੀ ਤੁਹਾਡੇ ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਦਰਸ਼ਨ ਵੀ ਕਰਾਏ, ਜਿਹਦੇ ਕੋਲ 5 ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਉਹ 4.5 ਕਿੱਲੇ ਸਿਰਫ ਸੰਗਤ ਦੇ ਲਈ, ਇਸ ਗੰਨੇ ਦੇ ਰੋਹ ਦੇ ਰਸ ਦੇ ਲਈ ਸਿਰਫ ਉਹਦੇ 'ਚ 4.5 ਕਿੱਲੇ ਜਿਹੜੇ ਨੇ ਉਹ ਬੀਜ ਦਿੰਦਾ ਹੈ। ਕੈਮਰਾਮੈਨ ਹਰੀਸ਼ ਦੇ ਨਾਲ ਮੈਂ ਗਗਨਦੀਪ ਸਿੰਘ, ਦਮਦਮਾ ਸਾਹਿਬ।